ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਖਜਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਭਾਜੀ ਉਹਨਾਂ ਨੇ ਟੋਟਲ ਸੱਤ ਵੈੜਾਂ ਸੇਲ ਕਰਨੀਆਂ ਜੀ, ਜਿਨ੍ਹਾਂ ਵਿੱਚੋਂ ਪੰਜ ਗੱਭਣਾਂ ਤੇ ਦੋ ਤਾਜ਼ੀਆਂ ਸੂਈਆਂ ਜੀ। ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਆਪਣਾ ਸੂਇਆ ਸੋਇਆ ਪਸ਼ੂ ਹੁੰਦਾ ਜਿਹੜਾ, ਉਹਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲੈਣੀ ਹੈ। ਜਿਹੜਾ ਗੱਭਣ ਪਸ਼ੂ ਆ ਉਹਦੇ ਥਣ ਟਿੱਪ ਕੇ ਚੈੱਕ ਕਰਕੇ ਤਸੱਲੀ ਕਰ ਲੈਣੀ ਹੈ ਜੀ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਗੱਲਬਾਤ ਕਰਾਵਾਂਗੇ ਭਾਜੀ ਹੋਣਾ ਨਾਲ, ਇਹਨਾਂ ਵੈੜਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ ਮਹਾਰਾਜ, ਵਧੀਆ ਵਧੀਆ ਭਿੰਡਰ ਸਾਹਿਬ ਠੀਕ।
ਵਧੀਆ ਸਾਰਾ? ਤੇ ਪਹਿਲਾ ਮਾਲ ਕਿਦਾਂ?
ਪਹਿਲਾਂ ਠੀਕ ਰਿਹਾ ਜੀ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਵਿਕ ਗਿਆ।
ਠੀਕ ਆ, ਵੇਚ ਗਿਆ ਸਾਰਾ ਜੀ।
ਹਾਂ, ਸਾਫ ਸੁਥਰਾ ਮਾਲ ਸੀਗਾ ਤੇ ਵਧੀਆ।
ਜੀ। ਅੱਜ ਕਿੰਨੀਆਂ
ਅੱਜ ਆਪਣੇ ਕੋਲ ਸੱਤ ਹੈਗੀਆਂ ਜੀ,
ਸੂਈਆਂ ਕਿੰਨੀਆਂ ਅੱਜ?
ਸੂਈਆਂ ਦੋ ਸੂਈਆਂ ਜੇ ਤੇ ਪੰਜ ਗੱਭਣਾਂ ਜੀ।
ਹਾਂਜੀ, ਪੰਜ ਗੱਭਣਾਂ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਆਪਣਾ ਐਡਰੈਸ ਦੱਸ ਦਿਓ ਜੀ।
ਐਡਰੈਸ ਕਸ਼ਮੀਰ ਸਿੰਘ, ਪਿੰਡ ਖਜਾਲਾ ਜੀ,
ਹਾਂਜੀ ਜੀ
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਜੀ। ਫੋਨ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਪਚਵੰਜਾ ਪੈਂਤੀ ਅੱਠ ਤਰੇਹਠ।
ਹਾਂਜੀ, ਠੀਕ ਹੈ ਜੀ।
ਹਾਂਜੀ,
ਸ਼ੁਰੂਆਤ ਕਰੀਏ ਗੱਭਣ ਤੋਂ।
ਹਾਂ ਜੀ, ਇਹ ਗੱਭਣ ਤੋਂ ਜੀ।
ਆਹ ਗੱਭਣ ਤੋਂ ਸ਼ੁਰੂਆਤ ਕਰਦੇ ਹਾਂ ਜੀ। ਥਣ ਥੁਣ ਇੱਕ ਰਾਂ ਦਿਖਾਉਣੇ ਆ, ਪਹਿਲਾਂ ਚੈੱਕ ਕਰੋ ਥਾਣੇ ਦਾ।
ਹਾਂ ਕਰਾਓ ਜੀ ਕਰਾਓ।
ਆਹ ਵੇਖੋ ਥਣ ਦੀ ਕੁਆਲਿਟੀ ਚੈੱਕ ਕਰੋ। ਸੂਆ ਇਹਦਾ ਕਿੰਨਵਾਂ ਜੀ?
ਇਹ ਪਹਿਲਾ ਜੀ, ਹਾਂ ਦੋਂਦੀ ਆ ਜੀ, ਦੋ ਦੰਦ ਹੈ ਜੀ।
ਪਹਿਲਾ ਸੂਆ, ਦੋ ਦੰਦ ਮੂੰਹ ਤੋਂ। ਕਿੰਨੇ ਦਿਨ ਲੈ ਜੂਗੀ ਜੀ?
ਇਹ ਦਿਨ ਹਫਤਾ ਲੈ ਜਾਊਗੀ ਜੀ।
ਹਫਤਾ ਲੈ ਜੂ। ਵੀਰ ਜੀ ਖੋਲੋ ਇਹਨੂੰ, ਤੋਰੋ।
ਖੋਲਿਓ ਜੀ, ਐਨ ਖੋਲ ਕੇ
ਆਹ ਵੇਖੋ ਜੀ, ਦੋ ਦੰਦ ਮੂੰਹ ਤੋਂ ਆ ਤੇ ਇੱਕ ਇੱਕ ਹਫਤਾ ਲੈ ਜੂਗੀ।
ਇੱਧਰ ਦੇਖੋ ਦੰਦੀਆਂ ਵਿਖਾ ਦੇ, ਇੱਧਰ ਆਓ।
ਦੰਦੀਆਂ ਚੈੱਕ ਕਰਾ ਦਿੰਨੇ ਆਪਾਂ। ਆਹ ਵੇਖੋ ਜੀ,
ਇਹ ਦੋਂਦੀ ਆ,
ਆਹ ਵੇਖੋ, ਚੈੱਕ ਕਰ।
ਦੋ ਦੰਦ ਹੈ ਜੀ।
ਸੀਲ ਠੰਡੀ ਬਹੁਤ ਆ।
ਆਹ ਵੇਖੋ ਜੀ, ਬਿਲਕੁਲ।
ਬਾਕੀ ਭਿੰਡਰ ਸਾਹਿਬ ਹੈ ਨਾ,
ਹਾਂਜੀ,
ਇਹ ਆਪਣਾ ਦੁੱਧ ਵੀ ਵੀਹ ਤੋਂ ਪਲੱਸ ਕਰੂਗੀ।
ਆਹ ਵੇਖੋ ਜੀ, ਕੱਦ ਕਾਠ ਵੀ ਚੰਗਾ ਜੀ ਇਹਦਾ।
ਬੜੀ ਕੱਦ ਕੱਦ ਕਾਠ ਹੈ ਦੋਂਦੀ ਵੱਛੀ ਦਾ, ਐਡਾ ਕੱਦ ਕਾਠ ਬਣਦਾ ਨਹੀਂ।
ਬਾਕੀ ਇਹਨਾਂ ਵੈੜਾਂ ਦੀ ਫੈਂਡ ਵੀ ਚੰਗੀ ਆਉਂਦੀ ਆ।
ਹਾਂ, ਫੈਂਟ ਵੀ ਵਧੀਆ ਜੀ ਇਹਦੀ।
ਹਾਂਜੀ ਹਾਂਜੀ
ਜਿਹੜੇ ਆਉਣ ਵਾਲੇ ਆ, ਗਰਮੀ ਆਉਣ ਡਈ ਆ, ਵੇਖੋ ਠੰਡੀ ਹੱਥ ਫੇਰੀ ਆ ਥੱਲੇ ਠੰਡੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਠੰਡੀ।
ਜਿਹੜੇ ਆਉਣ ਵਾਲੇ ਦਿਨ ਆ, ਗਰਮੀਆਂ ਤੁਹਾਨੂੰ ਪਤਾ ਵੱਧ ਹੋਣੀਆਂ, ਇਹਨੇ ਗਰਮੀ ਨੂੰ ਪਰਵਾਹ ਨਹੀਂ ਕਰਨੀ ਇਹਨੇ।
ਹਾਂਜੀ ਜੀ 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 ਜੀ। ਬਾਕੀ ਇਹ ਆ ਕਿ ਇਹਨਾਂ ਨੂੰ ਕੋਈ ਗਰਮੀ ਦੀ ਪਰਵਾਹ ਵੀ ਨੀ ਗੀ, ਚੰਗੀ ਆ ਵੈੜ।
ਤੇ ਸੋਹਣੀ ਗਾਂ ਜੇ। ਹਾਂ ਜੀ, ਪਰਵਾਹ ਨਹੀਂ ਜੀ। ਹਾਂ, ਇਹ ਆ ਵੀ ਅਜੇ ਤੋਰ ਦੇ ਲੰਬੀ ਜਾਣ ਦੇ ਯਾਰ, ਉਹ ਕੁਰਸੀਆਂ ਅੱਗੋਂ ਪਰੇ ਕਰਦੇ,
ਹਾਂਜੀ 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 ਹਾਂਜੀ,
ਕੁਰਸੀਆਂ ਚੁੱਕਦੇ ਬਾਹਰ ਵੀਰੇ, ਤੂੰ ਚੁੱਕ ਪਰੇ।
ਚੰਗੀ ਆ ਜੀ। ਬੰਦੇ ਵੀਰ ਬੰਦੇ। ਬਾਕੀ ਇਹ ਹੈ ਕਿ ਜਿਹੜਾ ਲੈ ਜਾਊਗਾ ਗਾਂ ਚਾਰ ਸੂਏ ਪੀ ਕੇ ਵੀ ਇਦਾਂ ਦੀ ਰਹਿਣਾ ਇਹਨੇ।
ਹਾਂ ਜੀ ਹਾਂ ਜੀ ਮਹਾਰਾਜ, ਇਹ ਇੱਕ ਹੋਰ ਗੱਲ ਭਿੰਡਰ ਸਾਹਿਬ, ਇਹ ਥੱਲਿਓਂ ਵੀ ਐ ਬਣੂਗੀ ਇਹ।
ਜੀ ਜੀ, ਅਜੇ ਖੁੱਲੂਗੀ ਕਿ ਢਿੱਲਾਂ ਪੂਰੀਆਂ ਚੰਗੀਆਂ ਵਾ।
ਹਾਂ ਖੁੱਲੂਗੀ ਜੀ, ਬੜਾ ਟਾਈਮ ਹੈ ਜੇ ਇਹਦੇ।
ਹਵਾਨੇ ਜੇਕਰ ਫਿਰ ਹਵਾਨਾ ਦਿਖਾ ਦਿੰਨੇ ਆ, ਢਿੱਲਾਂ ਹੈਗੀਆਂ।
ਹਾਂ ਜੀ ਹਾਂ ਜੀ ਹਾਂ ਜੀ ਹਾਂਜੀ
ਥਾਣ ਸੋਹਣਾ ਮੁੱਠੀ ਦੀ ਜਵਾਈ ਵਾਲਾ ਲੱਗਾ ਜੀ। ਆਹ ਵੇਖੋ ਜੀ, ਆਹ ਵੇਖ ਸਕਦੇ ਆ। ਤੇ ਦੱਸੋ ਫੇਰ ਇਹਦਾ।
ਹਾਂ, ਇਹਦਾ ਮੁੱਲ ਆ ਜੀ, ਮੁੱਲ ਨਹੀਂ ਕਰਨਾ ਸੀ ਭਿੰਡਰ ਸਾਹਿਬ, ਆਪਾਂ ਨਾ ਪਹਿਲੇ ਵਾਂਗੂ ਜਾਇਜ਼ ਜਾਇਜ਼ ਰੇਟ ਕਰਨੇ ਆ, ਲੈਣ ਦੇਣਾ।
ਹਾਂਜੀ
ਮੁੱਲ ਕਰਨ ਵਾਲੋ ਸੱਤਰ ਹਜ਼ਾਰ ਕਰ ਲਓ ਤੇ ਭਾਵੇਂ ਪੈਂਹਠ ਕਰ ਲਓ, ਪਚਵੰਜਾ ਹਜ਼ਾਰ ਦੀ ਲੈਸ ਕਰ ਦਾਂਗੇ ਜੀ।
ਹਾਂਜੀ ਜੀ।
ਠੀਕ ਆ, ਉਹ ਚੋਂ ਥੋੜਾ ਬਹੁਤਾ ਬਣਦਾ ਹੋ ਜਾਊਗਾ।
ਨਹੀਂ, ਇਹ ਤੇ ਕੋਈ ਮਾਨ ਨਹੀਂ, ਪਚਵੰਜਾ ਤੋਂ ਮਾਨ ਨਹੀਂ ਕੋਈ ਕਰਾਂਗੇ।
ਹਾਂ,
ਭਾਵੇਂ ਸੱਠ ਦੀ ਭਾਵੇਂ ਵਿਕ ਜੇ, ਸੱਠ ਤੋਂ ਪੈਂਹਠ ਦੀ ਵੀ ਵਿਕਦੀ ਆ ਭਿੰਡਰ ਸਾਹਿਬ।
ਠੀਕ ਹੈ
ਇਹ ਬ- ਬੱਚੀ ਬ- ਪਰ ਇਹ ਰੇਟ ਅਸੀਂ ਥੋੜੇ ਥੋੜੇ ਘੱਟ ਘੱਟ ਕਰਕੇ ਵੇਚਣੀਆਂ ਨੇ, ਵੀ ਦੇਣੀਆਂ ਨੇ, ਵੇਚਣੀਆਂ ਨੇ ਇਹ ਨਹੀਂ।
ਜੀ। ਛੋੜ ਕਰ ਦਿਓਗੇ ਥੋੜੀ ਬਹੁਤੀ ਪਚਵੰਜਾ ਚੋਂ?
ਆ ਚਲੋ ਛੋੜ ਤੇ ਹੁੰਦਾ ਹੀ ਆ, ਚਲੋ ਥੋੜੇ ਬਾਲੀ।
ਹਾਂਜੀ, ਠੀਕ ਹੈ ਜੀ।
ਤੇ ਇਹ ਵੱਛੀ ਤੇ ਹੈ ਮੈਂ ਢੁੱਕ ਕੇ ਭਿੰਡਰ ਸਾਹਿਬ ਇੱਕ ਹੋਰ ਗੱਲ ਜੇ, ਜੇ ਵੱਛੀ ਪੂਰੀ ਜਦੋਂ ਜਦੋਂ ਢੁੱਕਦੀ ਆ ਨਾ, ਜਦੋਂ ਸੂ ਪੈਂਦੀ ਆ, ਇਹ ਸੱਤਰ ਹਜ਼ਾਰ ਨੂੰ ਹੱਥ ਫੇਰੂਗੀ ਵੱਛੀ, ਕੋਈ ਕਮੀ ਨਹੀਂ।
ਆ ਹਾਂਜੀ ਹਾਂਜੀ, ਮੈਂ ਕਹਿੰਦਾ ਪੂਰੀ ਸ਼ੌਕੀਨ ਆ।
ਵੇਖੋ ਕਿੱਥੇ ਕਿੱਥੇ ਆਉਂਦੀ ਆ, ਪਲੂਣ ਵੱਛੀ ਆ।
ਉਹ ਉੱਤੋਂ ਸ਼ੂ ਖੋਲ ਦੋ, ਦੋਹਰੇ ਦਿਖਾਓ ਕਰਾਂ।
ਦੁਬਾਰਾ ਖੋਲਾਂ ਮੈਂ ਕਰਾਂ? ਹਾਂ, ਦੋਹਰੇ ਖੋਲਾਂ ਵੱਛੀ। ਅਜੇ ਇਹ ਵੀ ਕੱਲ ਦਾ ਮਾਲ ਮੇਰੇ ਕੋਲ ਸਾਰਾ ਕੱਲ ਦਾ ਆਇਆ ਜੀ, ਪਰ ਪਰ ਤੁਹਾਨੂੰ ਪਤਾ ਪਹਿਲਾ ਮਾਲ ਵਿਕ ਗਿਆ।
ਹਾਂਜੀ, ਆਹ ਵੇਖੋ ਕੱਦ ਕਾਠ ਦਾ ਚੈੱਕ ਕਰ ਲਓ, ਮੂੰਹ ਤੋਂ ਦੋ ਦੰਦ, ਕੁਆਲਿਟੀ ਚੈੱਕ ਕਰਾਉਣੀ ਹੈ ਤੁਹਾਨੂੰ ਜਿਹੜੀ ਕੁਆਲਿਟੀ ਆ।
ਹਾਂ, ਠੰਡੀ ਧੀਰੀ ਵੱਛੀ ਹੈ ਜੀ।
ਬਾਕੀ ਠੰਡੀ ਧੀਰੀ ਆ। ਆਹ ਵੇਖੋ
ਅਜੇ ਵੇਖੋ ਵਪਾਰੀ ਤੇ ਸਮਝ ਲੈਂਦੇ ਵੀ ਇਹਨੇ ਬੰਨਾ ਤੇ ਕਿਸੇ ਘਰ ਵਾਲਿਆਂ ਨੂੰ ਕਿਸੇ ਨੂੰ ਭਿੰਡਰ ਸਾਹਿਬ ਪਤਾ ਨਹੀਂ ਹੁੰਦਾ ਵੀ ਖਣੀ ਇਹ ਐਦਾਂ ਹੀ ਰਹਿ ਕੇ ਸੂ ਪੈਣੀ ਆ।
ਜੀ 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 ਜੀ।
ਇਹਨੇ ਟਾਈਮ ਪੂਰਾ ਬਣਾ ਕੇ ਜਦੋਂ ਪੂਰਾ ਚੱਡਾ ਬਣਿਆ ਤੇ ਫਿਰ ਇਹਨੇ ਆਪੇ ਹੀ।
ਜਿੰਨਾ ਤੁਸੀਂ ਮੁੱਲ ਕੀਤਾ ਵਾ, ਲੈ ਵਪਾਰੀ ਵੀਰ ਨਹੀਂ ਜਾਣੀ ਆ ਇਹ।
ਹਾਂ, ਜੇ ਵਪਾਰੀ ਨੇ ਖੜੂਗਾ ਜੀ ਇਹ।
ਹਾਂਜੀ
ਅਜੇ ਜ਼ਿਮੀਦਾਰ ਭਰਾ ਸਗੋਂ ਸੋਚਦੇ ਆ ਵੀ ਖਣੀ ਇਹ ਕੀ ਚੱਕਰ ਆ ਵੀ ਇਹ ਕੀ- ਇੰਨੇ ਦੀ ਤੇ ਵਪਾਰੀ ਲੈ ਜੂ ਜਦੋਂ ਮੈਂ ਤੁਹਾਨੂੰ ਮੁੱਲ ਕਹਿਤਾ।
ਹਾਂਜੀ ਹਾਂਜੀ ਜੀ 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 ਜੀ।
ਵੱਛੀ ਬਹੁਤ ਬ੍ਰਾਂਡਡ ਆ ਜੀ।
ਆਹ ਵੇਖੋ ਜੀ, ਕੱਦ ਕਾਠ ਵੀ ਚੰਗਾ ਵਾ ਇਹਦਾ, ਬਾਕੀ ਹੈ ਵੀ ਢਿੱਲਾਂ ਜੇ ਹਵਾਨੇ 'ਚ ਹੈਗੀਆਂ ਜੀ।
ਹਾਂਜੀ,
ਟਾਈਮ ਹਫਤਾ ਹੀ ਖੜੂਗਾ, ਵੱਧ ਵੀ ਖੜੂਗੀ?
ਪਾਣੀ ਹਫਤਾ ਹਫਤਾ ਖੜੂ ਜੀ, ਹਫਤੇ ਤੋਂ ਬਾਹਰ ਨਹੀਂ ਖੜੂ। ਹਫਤਾ ਹਫਤਾ ਬੜਾ ਹੁੰਦਾ।
ਜਿੰਨਾ ਟਾਈਮ ਲਾ ਜੂ ਉਨਾ ਚੰਗਾ ਆ।
ਗਾਈਆਂ ਜਿਹੜੇ ਬਣ ਲੱਗੀਆਂ ਭਿੰਡਰ ਸਾਹਿਬ, ਇਹਦੇ ਬਣ ਲੱਗਿਆ ਤੇ ਦੋ ਦੋਵਾਂ ਦਿਨਾਂ ਦੇ ਵਿੱਚ, ਇੱਕ ਦੋ ਦਿਨ ਦੇ ਵਿੱਚ ਗਾਵਾਂ ਵੇਖੀਆਂ ਬਣ ਕੇ ਤੇ ਸੂ ਪੈਂਦੀਆਂ ਆਹ ਠੰਡੀ ਵੇਖੋ ਕਿੱਦਾਂ,
ਹਾਂ ਹਾਂਜੀ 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 ਜੀ ਜੀ। ਆਹ ਵੇਖੋ ਜੀ, ਪੂਰੀ ਠੰਡੀ ਧੀਰੀ ਆ।
ਕੋਈ ਗੱਲ ਨਹੀਂ, ਕਰਮਾਂ ਵਾਲੀ ਬਹੁਤ ਭਾਗ ਵਾਲੀ ਆ ਜੀ।
ਬਾਕੀ ਫੋਨ ਕਰ ਲਿਓ ਤੇ ਮੌਕੇ ਥੋੜਾ ਬਹੁਤਾ ਛੋੜ ਛੂੜ ਹੋ ਜੂਗੀ।
ਨਹੀਂ ਨਹੀਂ, ਛੋੜ ਨਹੀਂ ਹੋਣੀ ਜੀ ਇਹਦੀ।
ਛੋੜ ਕਰ ਦਿਓ ਕੋਈ ਨੀ, ਜਿਹਨੇ ਵੀਡੀਓ ਵੇਖ ਕੇ ਫੋਨ ਕਰਨਾ ਉਹਨੂੰ ਛੋੜ ਕਰਨੀ ਪੈਣੀ ਹੈ ਜੀ।
ਨਹੀਂ ਜੀ, ਇਹ ਬਸ ਮੁੱਲ ਅਹ, ਜਿਹੜੇ ਹੁੰਦੇ ਆ ਨਾ ਆਪਣੇ YouTube ਤੇ ਪਾਈਦਾ ਨਾ ਮੁੱਲ, ਫਿਰ ਜਾਇਜ਼ ਜਿਹਾ ਕਰੀਦਾ ਬਸ।
ਨਹੀਂ, ਅੱਜ ਆਪਾਂ ਫਿਕਸ ਨਹੀਂ ਕਰਨੇ ਵਾਲੇ, ਫਿਕਸ ਨਹੀਂ ਵਾਲੇ ਕਰਨੇ, ਥੋੜਾ ਬਹੁਤਾ ਕਰ ਦਿਓ। ਆਹ ਦੂਜੇ ਨੰਬਰ ਤੇ ਦਿਖਾਉਣੀ ਆ, ਇਹ ਵੀ ਚੰਗੀ ਆ। ਇਹ ਵੀ ਦੰਦਾਂ 'ਚ ਆ ਜੀ।
ਇਹ ਵੀ ਅੱਛੀ ਹੈ। ਹਾਂ, ਇਹ ਦੰਦਾ ਜੀ, ਇਹ ਚਾਰ ਦੰਦ ਆ ਜੀ,
ਇਹ ਇਹ ਕਿੰਨੇ ਦੰਦ ਆ ਜੀ? ਇਹ ਚਾਰ ਦੰਦ, ਪਹਿਲਾ ਸੂਆ।
ਪਹਿਲਾ ਸੂਆ ਜੀ ਇਹ।
ਢਿੱਲਾਂ ਇਹਦੇ ਵੀ ਚੰਗੀਆਂ ਤੇ ਥਣ ਜਿਹੜੇ ਇਹਦੇ ਵੀ ਸੋਹਣੇ ਆ। ਆਹ ਵੇਖੋ ਜੀ, ਥਣ ਦਾ ਗੈਪ ਚੰਗਾ ਇਹਦਾ ਵੀ। ਥਣ ਮੁੱਠੀ ਮੁੱਠੀ ਚਵਾਈ ਵਾਲਾ ਲੱਗਾ ਇਹਨੂੰ ਵੀ, ਸੋਹਣੀ ਆ ਜੀ। ਤੋੜ ਤੇ ਉਹਨੂੰ ਵੀ। ਆਹ ਵੇਖੋ ਜੀ,
ਐਨ ਤੋਰਨਾ ਕਿੱਧਰ?
ਬਾਕੀ ਕੁਆਲਿਟੀ ਦੀਆਂ ਚੀਜ਼ਾਂ ਹੀ ਲੱਭਣੀਆਂ ਵਾ।
ਹਾਂਜੀ ਹਾਂਜੀ ਮਹਾਰਾਜ, ਇਹ ਵੀ ਹਫਤਾ ਹਫਤੇ ਦਾ ਖੇਡ ਹੈਗਾ ਇਹਦਾ ਵੀ।
ਇਹ ਦਿਨ ਕਿੰਨੇ ਲੈ ਜੂਗੀ ਜੀ? ਹਫਤਾ ਲੈ ਜੂ ਇਹ ਵੀ। ਬਾਕੀ ਪੂਰੀ ਕਾਇਮ ਆ, ਲਿੱਸੀ ਲੁੱਸੀ ਨਾ ਸਮਝ ਲੈ ਕੋਈ ਇਹਨੂੰ। ਦੰਦ ਇਹਦੇ ਵੀ ਦਿਖਾਵਾਂਗੇ, ਮੂੰਹ ਤੋਂ ਚਾਰ ਦੰਦ ਆ ਜੀ ਇਹ।
ਨਹੀਂ ਕੋਈ ਨਹੀਂ, ਕੋਈ ਨਹੀਂ,
ਬਾਕੀ ਥਣ ਜਿੰਨਾ ਸੋਹਣਾ ਲੱਗਾ ਵਾ, ਮੁੱਠੀ ਦੀ ਚਵਾਈ ਵਾਲਾ ਵਾ।
ਤੋਰਦੇ ਜਾਂਦੇ ਪਰੇ ਲੰਬੇ।
ਆਹ ਵੇਖੋ ਜੀ, ਆਹ ਵੇਖੋ ਜੀ, ਦੰਦ ਦਿਖਾਉਣ ਲੱਗਾ ਵੀਰ।
ਨਹੀਂ ਕੋਈ ਨਹੀਂ ਸਰਜੀਤ, ਕੋਈ ਗੱਲ ਨਹੀਂ।
ਆਹ ਰੱਖੋ ਕਿੱਲਾ ਮਗਰ ਕੋਲ।
ਆਹ ਵੇਖੋ ਜੀ, ਛੋਟੇ ਹੀ ਆ ਦੰਦ ਜੇ ਕੰਨੀਆਂ ਵਾਲੇ।
ਕਿਆ ਕਿੱਲਾ ਕਿੰਨਾ ਖਲੋਤੀਆਂ।
ਆਹ ਵੇਖੋ, ਠੀਕ ਹੈ ਜੀ। ਲੈ ਜਾ ਵੀਰ, ਬੰਦ ਇਹਨੂੰ।
ਵਧੀਆ ਜੇ ਆਪਣੇ ਭਿੰਡਰ ਸਾਹਿਬ, ਬਹੁਤ ਮਾਲ ਵਧੀਆ, ਸਾਫ ਸੁਥਰਾ, ਜ਼ਿਮੀਂਦਾਰਾਂ ਭਰਾਵਾਂ ਵਾਸਤੇ ਵਧੀਆ ਹੈ।
ਜੀ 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 ਬਿਲਕੁਲ ਜੀ, ਬਿਲਕੁਲ।
ਆ ਧੋਖੇ ਧੜੀ ਵਾਲਾ ਕੰਮ ਨਹੀਂ ਹੈਗਾ।
ਤੇ ਇਹਦਾ ਕਿੰਨਾ ਕੁ?
ਤੇ ਨਾਲੇ ਲੋਕ ਭਿੰਡਰ ਸਾਹਿਬ ਸਿਆਣੇ ਬੜੀ ਆ, ਪਬਲਿਕ ਅੱਜ ਕੱਲ ਲੱਭ ਲੈਂਦੇ ਆ, ਦੁਨੀਆ ਤੇ ਪਹੁੰਚ ਗਈ ਦੂਰ ਤੱਕ, ਕਿਉਂਕਿ ਸਾਫ ਸੁਥਰਾ ਮਾਲ ਜਦੋਂ ਕੋਈ ਸਾਡੇ ਕੋਲ ਡੰਗਰ ਲੈਣਾ ਨਾ, ਸਾਡਾ ਇਹ ਸ਼ਰਤ ਆ ਵੀ ਦੋਵੇਂ ਟਾਈਮ ਸੂਈ ਜਿਹੜੀ ਗਾਂ ਦੋਵੇਂ ਟਾਈਮ ਚੋ ਕੇ ਲੈਣ।
ਹਾਂਜੀ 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 ਹਾਂ, ਵੀਰ ਅੱਗੇ ਦੱਸਣ ਡਿਆ ਵੀ ਲੋਕੀ ਹਰਿਆਣੇ ਤੋਂ ਮੱਝਾਂ ਲਿਆਉਂਦੇ ਆ ਤੇ ਆਪਣੀਆਂ ਗਾਈਆਂ ਗਈਆਂ।
ਹਾਂ, ਹਰਿਆਣੇ ਦੇ ਉੱਧਰ ਜਿਹੜੀਆਂ ਦੋ ਗਾਈਆਂ ਉਹ ਹਰਿਆਣੇ ਭੇਜੀਆਂ ਜੀ। ਤੇ ਅਜੇ ਦੋ ਮੇਰੇ ਹਿਸਾਬ ਨਾਲ ਜਿਹੜੀ ਵੱਡੀ ਵੱਛੀ ਅੱਜ ਸ਼ਾਇਦ ਉਹ ਫੋਨ ਕਰਨ ਡਏ ਆ, ਸ਼ਾਇਦ ਉਹਨਾਂ ਨੂੰ ਮੈਂ ਭੇਜਦਾ, ਉਹਨਾਂ ਆਉਣਾ ਵੀ ਨਹੀਂਗਾ, ਏਦਾਂ ਭੇਜੀਆਂ ਪਹਿਲਾਂ ਵੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਅੱਛਾ ਜੀ,
ਤੇ ਭਿੰਡਰ ਸਾਹਿਬ ਧੋਖੇ ਧੜੇ ਵਾਲਾ ਕੰਮ ਨਹੀਂ ਅਸੀਂ ਕਰਦੇ। ਤੇ ਨਾ ਮਾਲਕ ਰੋਟੀ ਦੇਣ ਦੇ ਆ, ਰੱਬ ਰੋਟੀ ਖਾਈਏ, ਕੀ ਜ਼ਰੂਰਤ ਪਈ ਆ।
ਇਹਦਾ ਮੁੱਲ ਕਿੰਨਾ ਗਾ?
ਮੈਂ ਜਦੋਂ ਪ੍ਰਮਾਤਮਾ ਰੋਟੀ ਦਿੰਦਾ ਤੇ ਫਿਰ ਝੂਠ ਉਦੋਂ ਮਾਰੋ ਜਦੋਂ ਬੇਵਾਹ ਵਾ ਵੀ ਮੈਂ ਭੁੱਖਾ ਮਰਨ ਡਿਆ, ਫਿਰ ਝੂਠ ਮਾਰਦੇ ਰੱਬ ਵੀ ਬਖਸ਼ ਦਿੰਦਾ, ਤੇ ਜੇ ਖਾਂਦਿਆਂ ਪੀਂਦਿਆਂ ਝੂਠ ਮਾਰੀਏ ਨਾ ਤੇ ਫਿਰ ਰੱਬ ਨਹੀਂ ਬਖਸ਼।
ਜੀ ਬਿਲਕੁਲ ਜੀ। ਜੀ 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 ਬਿਲਕੁਲ ਬਿਲਕੁਲ।
ਠੀਕ ਹੈ ਨਾ ਭਾਜੀ? ਸੱਚਾ ਕੰਮ ਕਰੋ, ਮੈਂ ਮਜ਼ਾ ਸਦਾ ਹੀ ਝੰਡੇ ਝੁਲਦੇ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦਾ।
ਠੀਕ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਕਰਾਂਗੇ ਜੀ ਪਚਵੰਜਾ ਹਜ਼ਾਰ ਤੇ ਸਾਰਾ ਕੁਝ ਛੱਡ ਕੇ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਹਾਂਜੀ, ਤਾਂ ਠੀਕ ਹੈ ਜੀ।
ਹਾਂਜੀ, ਕੋਈ ਮਾਣ ਨਹੀਂ ਕਰਾਂਗੇ ਜੀ ਇੱਥੇ, ਪੰਤਾਲੀ ਫਿਕਸ ਜੀ।
ਉਹ ਚੋਂ ਥੋੜਾ ਬਹੁਤਾ ਮੌਕੇ ਤੇ ਪੰਤਾਲੀ ਫਿਕਸ ਹੋ ਗਿਆ, ਫੋਨ ਕਰ ਲਿਆ ਨਾ ਜਿਹਨੂੰ ਪਸੰਦ ਹੋਵੇ।
ਹਾਂ, ਜਦੋਂ ਮਰਜ਼ੀ ਕੋਈ ਕਰ ਲੈ, ਵਧੀਆ ਵੱਛੀ ਆ।
ਠੀਕ ਹੈ ਜੀ। ਆ
ਵਪਾਰੀ ਵੀ ਪੰਜਾਹ ਹਜ਼ਾਰ ਦੀ ਲੈ ਕੇ ਫੇਰ ਪੈਂਹਠ ਹਜ਼ਾਰ, ਸੱਠ ਪੈਂਹਠ ਹਜ਼ਾਰ ਦੀ ਵੇਚ ਸਕਦਾ ਵਾ। ਅਸੀਂ ਤੇ ਮਾਲ ਇਹ ਵੀ ਥੋੜੀ ਥੋੜੀ ਕਮਾਈ ਇਹਨਾਂ ਰੱਖੀ ਦੀ ਹਜ਼ਾਰ ਪੰਦਰਾਂ ਸੌ ਰੁਪਇਆ ਤੇ ਉਹ ਗਈਆਂ ਤੇ ਚਲੋ ਕਰਮਾਂ ਵਾਲੀਆਂ ਫੇਰ ਤੁਰੀਆਂ ਰਹਿਣ, ਅਗਲੇ ਕੇ ਭਾਗਾਂ ਵਾਲੇ ਘਰ ਜਾਣ।
ਬਾਕੀ ਫੋਨ ਕਰ ਲਿਓ। ਜੀ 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 ਬਿਲਕੁਲ ਜੀ, ਬਿਲਕੁਲ। ਪਹਿਲਾ ਸੂਆ, ਚਾਰ ਦੰਦ, ਬਾਕੀ ਗਾਂ ਵੀ ਵਾਧੇ ਦੀ ਆ, ਬਿਲਕੁਲ ਜਾਇਜ਼ ਮੁੱਲ ਕੀਤੇ ਆ। ਤੇ ਆਪਾਂ ਤੀਜੇ ਨੰਬਰ ਤੇ ਦਿਖਾਉਣੀ ਆ। ਆਹ ਵੇਖੋ ਤਾਜੀ ਸੂਈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਕੱਲ ਦੀ ਰਾਤ ਦੀ ਸੂਈ ਹੈ ਜੀ, ਇਹ ਰਾਤ ਦੀ ਸੂਈ ਹੈ ਜੀ।
ਅੱਛਾ, ਰਾਤ ਦੀ ਸੂਈ ਆ। ਠੀਕ ਹੈ ਜੀ। ਤੇ ਕਿੰਨਾ ਬੋਲਾ ਇਹਦੇ ਕੋਲ?
ਇਹ ਇਹ ਵੀ ਪਲੂਣ ਹੈ ਜੀ, ਪਲੂਣ ਰਾਤ ਦੀ ਸੂਈ ਹੈ ਜੇ, ਇਹ ਚੋਇਆ ਸਵੇਰੇ ਕੋਈ ਤਿੰਨ ਚਾਰ ਕਿਲੋ, ਪੂਰੀ ਸਾਰੀ ਸਾਫ਼ ਨਹੀਂ ਕੀਤੀ।
ਠੀਕ ਹੈ ਜੀ, ਠੀਕ ਆ, ਠੀਕ।
ਇਧਰ ਆ ਯਾਰ, ਕੱਢ ਬਾਹਰ।
ਬੱਚਾ ਕੀ ਇਹਦੇ ਪਿੱਛੇ?
ਇਹਦੇ ਪਿੱਛੇ ਮੇਰੇ ਖਿਆਲ ਬੱਚਾ ਜੇ, ਦੇਖ ਲੈਨੇ ਆ ਜੇ, ਅੱਜ ਹੀ ਆਈ ਆ ਨਾ ਇਹ ਬੱਚਾ ਜੇ ਪਿੱਛੇ ਇਹਦੇ।
ਅੱਛਾ ਜੀ, ਆਹ ਵੱਛਾ ਵੱਛਾ ਦਿੱਤਾ ਜੀ ਇਹਨੇ। ਆਹ ਵੇਖੋ
ਹਾਂਜੀ, ਇਹ ਮਾਲ ਸਾਰਾ ਜਿੰਨਾ ਵੀ ਆ ਨਾ ਭਿੰਡਰ ਸਾਹਿਬ ਸਾਡੇ ਕੋ, ਇਹ ਕੁਛ ਰਾਤ ਆਈਆਂ ਤੇ ਕੁਝ ਅੱਜ ਆਈਆਂ।
ਜੀ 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 ਆਹ ਵੇਖੋ ਜੀ, ਹਵਾਨਾ ਚੈੱਕ ਕਰ ਲਓ, ਮੁੱਠੀ ਚਵਾਈ ਵਾਲਾ ਥਣ ਇਹਨੂੰ ਲੱਗਾ ਜੀ।
ਤੁਹਾਨੂੰ ਪਤਾ ਪਰਸੋਂ ਵਾਲਾ ਮਾਲ ਵੇਚ ਗਿਆ ਸਾਰਾ।
ਆਹ ਵੇਖ ਸਕਦੇ ਜੀ, ਘੁਮਾ ਲਿਆ ਵੀਰ, ਆ ਜਾ। ਵੇਖੋ ਜੀ, ਇਹ ਦੁੱਧ ਕਿੰਨਾ ਚਵਾ ਜੂਗੀ?
ਇਹ ਦੁੱਧ ਇਹਨਾਂ ਕਰੀ ਜੀ ਪੰਦਰਾਂ ਸੋਲਾਂ ਲੀਟਰ ਤੋਂ ਆਰਾਮਦਾਰੀ ਨਾਲ ਕਰੂਗੀ ਜੀ।
ਠੀਕ ਹੈ, ਠੀਕ ਹੈ, ਸਹੀ।
ਹਾਂਜੀ, ਬਹੁਤ ਆਰਾਮਦਾਰੀ ਨਾਲ ਕਰੂਗੀ, ਚਵਾ ਚੂ ਚੰਗਾ।
ਸੂਆ ਦਾ ਸੂਆ ਦਾ ਕਿੰਨਾ?
ਪਹਿਲਾ ਪਹਿਲਾ ਸੂਆ ਜੀ।
ਪਹਿਲਾ ਸੂਆ। ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਆ ਬਵੰਜਾ ਹਜ਼ਾਰ
ਹਾਂਜੀ,
ਬਿਆਲੀ ਹਜ਼ਾਰ ਦੀ ਦਵਾਂਗੇ, ਸਾਢੇ ਬਿਆਲੀ ਹਜ਼ਾਰ ਦੀ, ਸਾਢੇ ਬਤਾਲੀ ਹਜ਼ਾਰ ਦੀ।
ਅੱਛਾ, ਬਤਾਲੀ ਹਜ਼ਾਰ ਦੀ, ਚਾਲੀ ਤੇ ਦੋ, ਬਤਾਲੀ ਹਜ਼ਾਰ ਪੰਜ ਸੌ।
ਹਾਂਜੀ ਹਾਂਜੀ, ਬਤਾਲੀ ਹਜ਼ਾਰ ਪੰਜ ਸੌ, ਕਿਉਂਕਿ ਰੇਟ ਸਾਡੇ ਥੋੜੇ ਜਿਹੇ ਨਾ, ਅਸੀਂ ਵੇਖ ਕੇ ਹਿਸਾਬ ਕਰਕੇ ਕਹਿੰਦੇ ਆ ਵੀ ਚੱਲ ਪੰਦਰਾਂ ਪੰਦਰਾਂ ਸੌ ਰੁਪਏ ਬਿਨਾਂ ਸ਼ੱਕ ਸਾਡੇ ਕੋਲ ਪੁੱਛ ਲਵੇ, ਕੋਈ ਡਿਟੇਲਾਂ ਅਸੀਂ ਸਾਰੀਆਂ ਦੇ ਦਾਂਗੇ।
ਠੀਕ ਠੀਕ ਹੈ ਠੀਕ ਹੈ ਠੀਕ ਹੈ ਜੀ।
ਦੇਖੋ ਇਕੱਠਾ ਮਾਲ ਵਿਕ ਜੂਗਾ ਤੇ ਇੰਨਾ ਆ, ਚਲੋ ਪੰਜ ਪੰਜ ਸੱਤ ਹਜ਼ਾਰ ਬਣ ਗਿਆ, ਬਹੁਤ ਆ ਕਿਰਪਾ ਸਤਿਗੁਰ ਦੀ।
ਜੀ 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 ਜੀ
ਬਹੁਤਾ ਵੀ ਕਿਸੇ ਨੂੰ ਭੈਣ ਭਰਾ ਨੂੰ, ਜ਼ਿਮੀਂਦਾਰ ਨੂੰ ਕਿਉਂ,
ਬਿਲਕੁਲ ਜੀ ਬਿਲਕੁਲ। ਤੇ ਥੋੜਾ ਬਹੁਤਾ ਛੋਟ ਛੂਟ ਹੋ ਜੂ ਇਹ ਚੋਂ, ਫਿਕਸ ਹੀ ਰੱਖਣੇ ਅੱਜ।
ਅੱਜ ਕੱਲ ਕੋਈ ਨਿਆਣਾ ਨਹੀਂ ਹੈਗਾ ਜੀ। ਨਹੀਂ ਜੀ ਨਹੀਂ, ਅੱਜ ਫਿਕਸ ਹੀ ਰੱਖਣੇ ਆ ਜੀ।
ਠੀਕ ਹੈ ਜੀ, ਠੀਕ ਆ। ਆਪਾਂ ਤਾਂ ਹੁਣੀ ਚੌਥੇ ਨੰਬਰ ਤੇ ਗੱਭਣ ਆ।
ਇਹ ਗੱਬਣੇ ਜੀ,
ਠੀਕ ਹੈ ਜੀ। ਸੂਆ ਇਹਦਾ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਦੱਸ ਦਿਓ ਜੀ।
ਦੂਜਾ ਸੂਆ ਦੱਸਦੇ ਆ।
ਹਾਂਜੀ, ਇਹਦਾ ਦੁੱਧ ਉਹਨਾਂ ਨੇ ਕਿਹਾ ਵੀ ਅਸੀਂ ਵੀਹ ਕਿਲੋ ਦੁੱਧ ਚੋਇਆ, ਅਠਾਰਾਂ ਵੀਹ ਕਿਲੋ।
ਤੇ ਕਿੰਨਾ ਦੁੱਧ ਚਵਾਇਆ ਇਹਨੇ? ਦਿਨ ਕਿੰਨੇ ਲੈ ਜੂਗੀ ਇਹ?
ਇਹ ਵੀ ਹਫਤਾ ਖੰਡ ਖੜੂਗੀ ਜੀ।
ਤੋਰੋ ਇਹਨੂੰ ਜੀ, ਹਫਤਾ ਲੈ ਜੂ।
ਕੱਢੋ ਮਾਰੋ,
ਥਣ ਇਹਦਾ ਵੀ ਸੋਹਣਾ ਵਾ। ਆ ਵੇਖੋ ਜੀ, ਕੱਦ ਕਾਠ ਇਹਦਾ ਵੀ ਚੰਗਾ ਜੀ, ਵੇਖ ਸਕਦੇ ਆ। ਹਵਾਨਾ ਵੀ ਬਹੁਤ ਸੋਹਣਾ ਵਾ। ਹਫਤਾ ਲੈ ਜਾਣਾ, ਢਿੱਲਾਂ ਜੇ ਹਵਾਨੇ 'ਚ ਹੈਗੀਆਂ ਜੀ। ਆ ਵੇਖੋ ਜੀ, ਵਜਨ ਵਾਲੀ ਆ ਵੈੜ ਇਹ ਵੀ। ਘੁਮਾ ਲਿਆ ਵੀਰ, ਘੁਮਾ ਲਾ।
ਅਜੇ ਟਾਈਮ ਬਣੂਗੀ ਭਿੰਡਰ ਸਾਹਿਬ ਇਹ ਚੰਗੀ।
ਹਾਂਜੀ ਹਾਂਜੀ ਹਾਂਜੀ। ਥਣ ਵੀ ਸੋਹਣਾ ਲੱਗਾ ਵਾ ਜੀ।
ਹਾਂ, ਥਣ ਵੀ ਵਧੀਆ ਸੋਹਣਾ ਲੱਗਾ। ਅਜੇ ਖਾਊ ਪੀਊਗੀ, ਘਿਓ ਪੈਂਦਾ ਨਹੀਂਗਾ, ਸਾਡੇ ਕੋਲ ਵੀ ਨਹੀਂ ਪੈਂਦਾ, ਐਵੇਂ ਮਾਰੀ ਜੀ ਨਹੀਂ ਖਰਚਾ ਨਹੀਂ ਹੁੰਦੇ, ਕਿਸੇ ਕੋਲ ਵੀ ਘੱਟ ਹੀ ਹੁੰਦੇ ਆ।
ਹਾਂਜੀ ਹਾਂਜੀ। ਐਰਕਾਂ ਦੁੱਧ ਕਿੰਨਾ ਕੁ ਚਵਾ ਜੂਗੀ ਹੁਣ?
ਇਹ ਨਾ ਕਰ ਜੂ ਤੇ ਅਠਾਰਾਂ ਉੱਨੀ ਕਿਲੋ ਤੇ ਆਰਾਮਦਾਰੀ ਨਾਲ ਕਰੂ।
ਬਾਕੀ ਹੈ ਕਾਇਮ ਆ, ਲਿੱਸੀ ਲੁੱਸੀ ਨੀ ਗੀ, ਜਿੰਨੀ ਵੀ ਹੈਗੀ ਚੰਗੀ ਸੋਹਣੀ ਆ ਜੀ। ਬੰਦੇ ਵੀਰ, ਆਹ ਵੇਖੋ ਜੀ। ਹਾਂਜੀ ਦੱਸੋ ਫੇ।
ਇਹਦਾ ਮੁੱਲ ਪਚਵੰਜਾ ਹਜ਼ਾਰ ਆ, ਪੰਤਾਲੀ ਹਜ਼ਾਰ ਹੀ ਜਸ ਕਰ ਦਾਂਗੇ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ,
ਆਪਾਂ ਹੁਣ ਇਹ ਨਹੀਂ ਕਹਿਣਾ ਵੀ ਮਾਣ ਕਿੰਨਾ ਕਰਨਾ ਵਾ, ਅੱਜ ਫਿਕਸ ਹੀ ਕਰਤੇ ਹੈ।
ਉਹ ਚਲੋ ਮਾਣ ਵੀ ਚਲੋ ਜੋ ਕੋ ਕੀ ਪਤਾ ਕਈ ਕਈ ਫਿਰ ਜ਼ਿਆਦਾ ਉਹਦਾ ਕਸਾਈ ਕਰਨ ਲੱਗ ਪੈਂਦੇ ਆ ਭੈਣ ਭਰਾ ਆ।
ਠੀਕ ਠੀਕ ਹੈ ਠੀਕ ਹੈ ਜੀ।
ਚਲੋ ਜੇ ਥੋੜਾ ਬੜਾ ਮਾਣ ਤੇ ਚਲੋ ਕੋਈ ਛੋਟ ਛੱਪਾ ਤੇ ਹੋ ਹੀ ਜਾਂਦਾ, ਪਰ ਰੇਟ ਹੀ ਦੱਸਣ ਦਾ ਸਾਰਿਆਂ ਨੂੰ।
ਜਿਹਨੂੰ ਪਸੰਦ ਹੋਵੇ ਫੋਨ ਕਰ ਲੇ। ਕਈ ਵੀਰਾਂ ਨੇ
ਮੇਰੇ ਭਰਾ ਇੱਥੇ ਵੇਖੋ ਦਸ ਬੈਠੇ ਆ, ਰੇਟ ਆਪਾਂ ਬਿਲਕੁਲ ਜਾਇਜ਼ ਕਰਨੇ ਆ।
ਹਾਂਜੀ ਹਾਂਜੀ ਹਾਂਜੀ, ਰੌਣਕ ਪੂਰੀ ਲੱਗੀ ਆ ਕੇ।
ਹਾਂ ਮਹਾਰਾਜ ਵੇਖੋ ਵੇਖੋ ਉਦੋਂ।
ਠੀਕ ਠੀਕ ਹੈ। ਮਾਰਤਾ ਕੈਮਰਾ ਆਪਾਂ ਉਧਰੋਂ ਵੀ।
ਹਾਂਜੀ ਹਾਂਜੀ,
ਆਹ ਦਿਖਾਈਏ ਹੁਣ ਅਗਲੇ ਨੰਬਰ ਤੇ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ,
ਠੀਕ ਹੈ ਜੀ। ਤੇ ਦਿਨ ਕਿੰਨੇ ਲੈ ਜੂਗੀ ਇਹ?
ਇਹ ਵੀ ਲੈ ਜੂਗੀ, ਦਸ ਦਿਨ ਲੈ ਸਕਦੀ ਹੈ ਜੀ।
ਤੋਰ ਵੀਰ ਇਹਨੂੰ ਵੀ। ਇਹਨੇ ਕਿੰਨਾ ਦੁੱਧ ਚਵਾਇਆ?
ਇਹਨੇ ਵੀ ਦੋ ਦਿਨ ਆ ਕੇ ਅਠਾਰਾਂ ਉੱਨੀ ਕਿਲੋ ਦੀ ਮਾਲਕ ਇਹ ਵੀ ਹੈਗੀ ਆ।
ਠੀਕ ਹੈ ਜੀ।
ਹਾਂਜੀ, ਇਹ ਆ ਵੀ ਟਾਈਮ ਆ ਭਿੰਡਰ ਸਾਹਿਬ, ਥੋੜਾ ਜਿਹਾ ਟਾਈਮ ਲੈਂਦੀ ਆ, ਅੱਠ ਨੌ ਦਿਨ ਲੈਂਦੀ ਆ, ਅੱਠ ਨੌ ਦਿਨ ਲੈਂਦੀ, ਪਰ ਬਾਕੀ ਆ ਥੱਲੇ ਬੈਠੀ ਘਲਾਰੀ ਯਾਰ ਮੜ ਜਾ, ਇਹ ਤਾਂ ਮੈਂ ਰੋਕੀ।
ਤੋਰ ਇਹਨੂੰ ਵੀਰ। ਹਾਂਜੀ। ਅੱਛਾ ਜੀ। ਹੈ ਇਹ ਵੀ ਕਾਇਮ ਆ।
ਠੰਡੀ ਏਦਾਂ ਵਾ, ਸਾਰੇ ਸਾਡੇ ਡੰਗਰ ਸਾਰੇ ਏਦਾਂ ਠੰਡੇ ਆ।
ਸਾਰੀਆਂ ਇਦਾਂ ਦੀਆਂ ਵਾ।
ਆਹ ਵੇਖੋ।
ਬਣੋ ਚੰਗੀ ਆ, ਵੇਖਿਓ ਲਫਾਫਾ ਚੰਗਾ
ਬਣੂ ਚੰਗੂ ਇਹਨੂੰ ਜਿਹੜਾ ਕੱਚੀ ਹੈਗੀ ਆ, ਚਲੋ ਕੱਚੀ ਜੇ ਆਪਾਂ ਇਹਨਾਂ ਅੱਠ ਅੱਠ ਨੌ ਨੌ ਮਹੀਨੇ ਸਾਂਭ ਸਕਦੇ ਤੇ ਦਸਾਂ ਦਿਨਾਂ ਦੇ ਵਿੱਚ ਕਿਹੜੀ ਗੱਲ ਆ।
ਹਾਂਜੀ ਜੀ ਜੀ ਜੀ। ਥਣ
ਠੰਡੀ ਏਦਾਂ ਜਿੱਦਾਂ ਮਰਜ਼ੀ ਲੱਤ ਫੜ ਲਓ ਇਹਨੂੰ, ਕੋਈ ਗੱਲ ਨਹੀਂ ਹੈ।
ਹਾਂਜੀ ਹਾਂਜੀ। ਥਣ
ਅਸੀਂ ਇਹ ਕੰਮ ਕਹਿੰਦੇ ਆ ਵੀ ਡੰਗਰ ਠੰਡਾ ਹੋਵੇ, ਗਰਮ ਡੰਗਰ ਦਾ ਕੋਈ ਫਾਇਦਾ ਨਹੀਂ ਹੈਗਾ ਜੀ।
ਬਿਲਕੁਲ, ਥਣ ਵੀ ਸੋਹਣਾ ਲੱਗਾ ਜੀ।
ਹਾਂਜੀ ਹਾਂਜੀ
ਠੀਕ, ਘੁਮਾ ਲਾ ਵੀਰ, ਆ ਜਾ।
ਹਾਂਜੀ, ਬੰਦ।
ਲੈ ਜਾ। ਬਾਕੀ ਇਹ ਆ ਕਿ ਕੈਮ ਆ, ਲਿੱਸੀ ਲੁੱਸੀ ਨੀ ਗੀ, ਪੂਰੀ ਚੰਗੀ ਕੈਮ ਆ।
ਕੱਚੀ ਆ, ਕੋਈ ਭੈਣ ਭਰਾ ਚਾਰ ਦਿਨ ਸਾਂਭ ਕੇ ਸਾਂਭ ਲੂਗਾ ਤੇ ਫਿਰ ਉਹਨਾਂ ਰੇਟ ਲੈਸ ਕਰ ਦੇਣਾ ਕੱਚੀ ਦਾ।
ਹਾਂਜੀ ਹਾਂਜੀ ਹਾਂਜੀ। ਐਰਕਾ ਦੁੱਧ ਕਿੰਨਾ ਚਵਾਜੂਗੀ ਇਹ?
ਇਹ ਦੁੱਧ ਕਾਜੂ ਜੀ ਇੰਨਾ ਸਤਾਰਾਂ ਅਠਾਰਾਂ।
ਠੀਕ ਹੈ ਜੀ। ਤੇ ਕਿੰਨਾ ਕਰਨਾ ਮੁੱਲ ਇਹਦਾ,
ਇਹਦਾ ਮੁੱਲ, ਇਹਦਾ ਕੱਚੀ ਕਰਕੇ ਮੁੱਲ ਘੱਟ ਕਰ ਲੈਂਦੇ ਆ ਜੀ।
ਕਿੰਨਾ ਕਰੋਗੇ?
ਮੁੱਲ ਪੰਜਾਹ ਹਜ਼ਾਰ ਕਰਾਂਗੇ, ਦੇਵਾਂਗੇ ਚਾਲੀ ਹਜ਼ਾਰ ਦੀ।
ਠੀਕ ਹੈ ਜੀ। ਚਾਲੀ ਹਜ਼ਾਰ ਚੋਂ ਹੁਣ ਤੁਸੀਂ ਆਪਣੀ ਮਰਜ਼ੀ ਨਾਲ ਹੀ ਕਰਨਾ ਵਾ, ਫਿਕਸ ਹੀ ਕਰਦੇ ਅੱਜ ਦੇ।
ਨਹੀਂ ਨਹੀਂ ਨਹੀਂ, ਬਹੁਤੀਆਂ ਗੱਲਾਂ ਨਹੀਂ ਕਮਾਈਆਂ ਕਮਾਈਆਂ ਹੀ ਇਹ ਤਾਂ ਨਹੀਂ ਵੀ ਸਾਨੂੰ ਜਿਹੜਾ ਮੂੰਹ ਤੇ ਸਾਡੇ ਆਈ ਜਾਂਦੀ ਗੱਲ ਉਹ ਕਰੀ ਜਾਂਦੇ ਆ।
ਆਪਾਂ ਆਪਾਂ ਹੁਣ ਕਹਿਣਾ ਨਹੀਂ।
ਅਸੀਂ ਇੰਨਾ ਕਿਹਾ ਵੀ ਪੰਦਰਾਂ ਸੌ ਰੁਪਿਆ ਡੰਗਰ ਪ੍ਰਤੀ ਦੇਈ ਜਾਵੇ ਤੇ ਇੰਨਾ ਬੜਾ ਡੰਗਰ ਚਲੋ ਸੁੱਖ ਨਾਲ ਹੈਗੇ ਦੋ ਚਾਰ।
ਹਾਂ, ਬਾਕੀ ਡੰਗਰ ਲੱਭਦਾ ਨਹੀਂਗਾ, ਡੰਗਰ ਚੰਗਾ ਲੱਭਣਾ ਬੜਾ ਔਖਾ ਜੀ।
ਹਾਂ ਔਖਾ ਜੀ, ਮੁੜ ਮਿਲਦਾ ਕਿੱਥੋਂ ਬਾਹਰ ਬਹੁ ਔਖਾ ਵਾ ਭਿੰਡਰ ਸਾਹਿਬ,
ਤੇ ਹੁਣ ਆਪਾਂ ਇੱਕੇ ਥਾਂ ਤੋਂ ਸੱਤ ਡੰਗਰ ਦਿਖਾਉਣੇ ਆ, ਜਿਹਨੂੰ ਜਿਹਨੂੰ ਪਸੰਦ ਆਏ ਆਪੇ ਫੋਨ ਲਾ ਲੈਣਾ।
ਬੜਾ ਔਖਾ ਜੀ। ਹਾਂ ਇੱਥੋਂ ਤੇ ਰਾਮਦਾਰੀ ਵੀ ਜ਼ਿਮੀਂਦਾਰ ਭਰਾ ਜਾਂ ਵਪਾਰੀ ਹੋਵੇ।
ਆਪਾਂ ਸੌਖਾ ਹੀ ਕਰਦੇ ਆ ਵੀਡੀਓ ਪਾ ਕੇ ਵੀ ਸਾਰਾ
ਹਾਂ ਮੇਰਾ ਵੀਰ ਇਹ ਗੱਲ ਆ ਵੀ ਲੈ ਕੇ ਜਿਹੜੀ ਗਾਂ ਵਾ ਦੋਵੇਂ ਟਾਈਮ ਚ ਹੋ ਕੇ ਜਾਣ, ਤਸੱਲੀ ਪੂਰੀ ਕਰਨ ਥੱਲੇ ਬਹਿ ਕੇ, ਇਹਦੇ ਵਿੱਚ ਕੋਈ ਧੋਖਾ ਨਹੀਂ।
ਜੀ। ਠੀਕ ਹੈ ਜੀ।
ਜਿਹੜਾ ਇੱਕ ਡੰਗਰ ਦੇਣਾ ਦੁਬਾਰਾ ਮੇਰੇ ਕੋਲ ਜ਼ਰੂਰ ਆਉਂਦਾ।
ਜੀ ਠੀਕ ਆ। ਹੁਣ ਜਰਸੀਆਂ ਦਿਖਾਈਏ, ਪਹਿਲਾਂ ਗੱਬਣ ਦਿਖਾਈਏ ਹਨਾ, ਫੇਰ ਆ ਸੂਈ ਬਾਅਦ ਚ ਦਿਖਾਉਣੇ, ਪਹਿਲਾਂ ਗੱਬਣ ਦਿਖਾ ਦਈਏ ਜੀ।
ਹਾਂਜੀ ਇਹ ਹਾਂ ਹਾਂ ਜੀ, ਜਰਸੀਆਂ ਦਿਖਾ ਦਿਓ। ਹਾਂ ਸੂਈ ਦਿਖਾਓ।
ਆਹ ਗੱਬਣ ਜਰਸੀ ਹੈ ਜੀ।
ਹਾਂਜੀ ਕੱਢ ਦੇ।
ਕਿੰਨੇ ਦਿਨ ਲੈ ਜੂਗੀ ਇਹ?
ਇਹ ਪਿਓਰ ਆ ਜੀ, ਸੌ ਪਰਸੈਂਟ ਜਰਸੀ ਆ, ਸੌ ਦੇ ਸੌ ਪਰਸੈਂਟ ਆ।
ਹਾਂਜੀ ਜੀ। ਫੇਸ ਕੁਆਲਿਟੀ ਚੰਗੀ ਹੈ।
ਆਮ ਜਿਹਨੇ ਜੇ ਭਰਾ ਨੇ ਕਿਤੇ ਵੇਖੀ ਨਹੀਂ ਤਾਂ ਉਹਨੇ ਆਖਣਾ ਇਹ ਖਣੀ ਕੀ ਆ, ਪਰ ਸਾਥੋਂ ਪੁੱਛੋ ਵੀ ਇਹ ਕੀ ਹੈ।
ਹਾਂ ਜੀ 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 ਜੀ।
ਇਹਨੇ ਅਠਾਰਾਂ ਕਿਲੋ ਦੀ ਮਾਲਕ ਬਣਨਾ ਵਾ।
ਸੂਆ ਦਾ ਕਿੰਨਵਾ ਜੀ?
ਇਹ ਦੂਜਾ ਸੂਆ ਜੀ, ਇਹ ਸੰਭਾਲੀ ਨਹੀਂ ਕਿਸੇ ਨੇ, ਪਿਓਰ ਜਰਸੀ ਆ।
ਦੂਜਾ ਸੂਆ। ਠੀਕ ਆ ਜੀ। ਆਹ ਵੇਖੋ, ਥਣ ਸੋਹਣਾ ਲੱਗਾ ਵਾ ਇਹਨੂੰ। ਆਹ ਵੇਖੋ, ਠੰਡੀ ਧੀਰੀ ਆ। ਬਾਕੀ ਗਰਮੀਆਂ 'ਚ ਇਹਨਾਂ ਦੀ ਡਿਮਾਂਡ ਜ਼ਿਆਦੀ ਆ, ਤੇ ਹੁਣੇ ਹੁਣੇ ਖਰੀਦ ਲਓ, ਮੁੜ ਕੇ ਸਾਰੀਆਂ ਗਰਮੀਆਂ ਦੁੱਧ ਪੀਓ, ਕੋਈ ਗਰਮੀ ਨਹੀਂ ਮਨਾਉਣੀ ਇਹਨਾਂ ਨੇ। ਲੈ ਵੀਰ ਲੈ।
ਭਿੰਡਰ ਸਾਹਿਬ ਇਹਨੂੰ ਨਾ ਕਿਤੇ ਚਾਰ ਦੋ ਚਾਰ ਕਿਲੋ ਘਿਓ ਪੈ ਜੇ ਨਾ, ਇੱਕ ਮਿੰਟ ਕਦਾਰੀ ਦੋ ਚਾਰ ਕਿਲੋ ਇਹਨੂੰ ਘਿਓ ਪੈ ਜੇ, ਇਹੋ ਇਹਨੂੰ ਗਾਂ ਨੇ ਮੂੰਹ ਬੋਲਣਾ, ਚੋਕਰ ਦੀ ਬੋਰੀ ਇੱਕ ਖਾ ਜਾਵੇ ਉਹ।
ਹਾਂਜੀ ਜੀ, ਬਿਲਕੁਲ ਬਿਲਕੁਲ। ਕਈ ਵਾਰਾਂ
ਪਰ ਵਪਾਰੀ ਥੋੜਾ ਜਿਹਾ ਅਸੀਂ ਡਰਦੇ ਆ ਵੀ ਖਰਚੇ ਤੋਂ ਡਰਦੇ ਆ ਵੀ ਚਲੋ ਖਰਚਾ ਨਾ ਹੀ ਹੋਵੇ।
ਜੀ, ਬਾਕੀ ਕਈ ਵਾਰਾਂ ਪਹਿਲਾਂ ਘੱਟ ਪੱਠੇ ਪਏ ਹੁੰਦੇ ਆ।
ਹਾਂਜੀ ਹਾਂਜੀ, ਪਾਉਂਦੇ ਨਹੀਂ ਕਿਸੇ ਨੇ।
ਹਾਂ ਹਾਂ ਵੀ ਚੱਕਰ ਹੋ ਜਾਂਦਾ
ਆਹ ਠੰਡੀ ਵੇਖੋ ਚੰਗੀ ਬਣਨੀ ਵੀ ਚੰਗੀ ਹੈ।
ਜੀ। ਜੀ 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 ਜੀ।
ਆਹ ਥਾਣ ਵੀ ਵੇਖੋ ਕਿਦਾਂ ਦੇ ਆ, ਠੀਕ ਆ ਵਧੀਆ।
ਠੀਕ ਆ। ਥਣ ਬਹੁਤ ਸੋਹਣਾ ਲੱਗਾ ਵਾ ਕਿ ਹੈ ਵੀ ਚੰਗਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਦਿਨ ਕਿੰਨੇ ਖੜੂਗੀ ਇਹ?
ਇਹ ਵੀ ਲੈ ਜਾਊਗੀ ਜੀ ਪੰਜ ਚਾਰ ਦਿਨ, ਪੰਜ ਪੰਜ ਛੇ ਦਿਨ ਲੈ ਜਾਊ, ਵੱਧ ਵੀ ਲੈ ਸਕਦੀ ਆ, ਇਹ ਕੁਦਰਤੀ ਚੀਜ਼ ਆ।
ਪੰਜ ਛੇ ਦਿਨ ਲੈ ਜੂਗੀ। ਦੱਸੋ ਫੇਰ ਇਹਦਾ ਫਿਕਸ ਜਿਹਾ,
ਇਹਦਾ ਮੁੱਲ ਜਾਇਜ਼ ਕਰੀਏ ਜੀ, ਨਹੀਂ ਜਿੰਨਾ ਮਰਜ਼ੀ ਨਹੀਂ ਕਰਨਾ, ਮੁੱਲ ਤੇ ਪੰਤਾਲੀ ਹਜ਼ਾਰ, ਚਾਲੀ ਹਜ਼ਾਰ ਚੋਂ ਮਾਨ ਕਰ ਦਾਂਗੇ ਇਹਦਾ ਜੀ।
ਜਿੰਨਾ ਮਰਜ਼ੀ ਕਰ ਦੋ। ਹਾਂਜੀ ਲਓ ਜੀ, ਫੋਨ ਕਰ ਲਿਓ ਜਿਹਨੂੰ ਪਸੰਦ ਹੋਈ। ਇਹਨਾਂ ਪੱਠੇ ਘੱਟ ਖਾਣੇ ਆ ਤੇ ਦੁੱਧ ਪੂਰਾ ਹੀ ਦੇਈ ਜਾਣਾ ਜੀ। ਬਿਲਕੁਲ ਜਾਇਜ਼ ਮੁੱਲ ਕੀਤਾ ਵਾ। ਹੁਣ ਆਪਾਂ ਮਗਰੋਂ ਹੋਣੀ ਲਾਸਟ ਤੇ। ਆਹ ਵੇਖੋ ਜੀ।
ਇੱਧਰ ਆਓ ਪਿੱਛੇ, ਇੱਧਰ ਆਓ, ਇੱਧਰ ਆਓ ਪਿੱਛੇ ਆ ਜਾਓ।
ਹਾਂਜੀ, ਆਹ ਵੇਖੋ ਜੀ, ਚੈੱਕ ਕਰ ਲਓ ਇਹਨੂੰ ਇੱਕ ਨਾ,
ਇੱਕ ਆ ਜੇ ਇਹ ਆ ਰਾਤ ਦੀ ਸੂਈ ਆ ਜੀ, ਉਹ ਪਰੇ ਹੋ ਜਾ ਕਿਤੇ
ਜਿੱਡੀ ਕਿ ਵਿਚਾਰੀ ਆਪ ਆ, ਉਹ ਤੋਂ ਵੱਡਾ ਹਵਾਨਾ ਵਾ ਇਹਦਾ। ਇਧਰੋਂ ਦਿਖਾ ਦਿੰਨੇ, ਕੋਈ ਗੱਲ ਨਹੀਂ, ਬਾਕੀ ਤੋੜ ਕੇ ਦਿਖਾ ਦਾਂਗੇ।
ਪਿੱਛੇ, ਚੱਲ ਕੱਢ ਯਾਰ ਮਾੜੀ ਜੀ।
ਆਹ ਵੇਖੋ ਜੀ, ਥਣ ਇਹਦਾ ਚੈੱਕ ਕਰੋ ਪਹਿਲਾਂ।
ਐਦਾਂ ਬਹਿ ਜਾਓ ਥੱਲੇ ਜੀ, ਐਦਾਂ ਹੀ ਐਂ ਹੀ।
ਹਾਂਜੀ, ਆਹ ਵੇਖੋ, ਪੂਰਾ ਚੰਗਾ ਮੋਟਾ ਮੋਟਾ ਥਣ ਲੱਗਾ ਤੇ ਹੈ ਵੀ ਚੰਗੀ। ਪਿੱਛੇ ਬੱਚਾ ਕੀ ਆ ਜੀ?
ਜਰਸੀ ਆ ਪਿਓਰ ਸੌ ਪਰਸੈਂਟ।
ਵੱਛੀ ਹੈ ਜੀ,
ਵੱਛੀ ਬਹੁਤ ਸੋਹਣੀ ਆ ਪਿੱਛੇ। ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਇਹ ਅੱਜ ਰਾਤ ਸੂਈ ਹੈ ਜੀ।
ਅੱਜ ਰਾਤ ਹੀ ਸੂਈ ਆ। ਆਹ ਵੇਖੋ ਜੀ,
ਹਾਂਜੀ, ਆ ਜਿਹੜੀ ਰਾਤ ਗਈ ਆ ਭਿੰਡਰ ਸਾਹਿਬ, ਉਹ ਸਿੱਧੀ ਤੁਰ ਜਾ।
ਹਵਾਨਾ ਇਹਦਾ ਚੈੱਕ ਕਰ ਲਓ ਜੀ ਕਰਮਾਂ ਵਾਲੀ ਦਾ। ਆਹ ਵੇਖੋ, ਬਹੁਤ ਹੀ ਚੰਗਾ ਹਵਾਨਾ ਤਿਆਰ ਕੀਤਾ ਜੀ। ਲੈ ਆ ਵੀਰ, ਲੈ ਆ, ਲੈ ਆ।
ਜਵਾਕ ਵਾਲ ਕਾਲੀ ਪੈਂਦੇ ਆ ਨਾ।
ਆਹ ਵੇਖੋ,
ਵੱਛੀ ਤੇ ਜਾਂਦੀ, ਵੱਛੀ ਤੇ ਆ ਤੇ ਜਾਂਦੇ ਐਨ ਲੰਮੀ ਤੁਰ ਪੰਗੋ ਪਰੇ।
ਲੈ ਜਾ, ਲੈ ਜਾ ਵੀਰ, ਲੈ ਜਾ। ਆ ਵੇ ਘੁਮਾ ਲਿਆ, ਆ ਜਾ।
ਗੁਰੂ ਰਾਮਦਾਸ ਸਾਹਿਬ ਦਾ ਪੁੱਤ।
ਸੋਹਣੀ ਆ ਜੀ। ਸੂਆ ਇਹਦਾ ਕਿੰਨਵਾਂ ਜੀ?
ਇਹ ਦੂਜਾ ਸੂਆ ਜੀ, ਇਹ ਕਿਸੇ ਨੇ ਬੇਕਦਰੇ ਕੋਲ ਹੀ ਆ ਜੀ।
ਦੂਜਾ। ਠੀਕ
ਬ੍ਰਾਂਡਡ ਆ ਦੋਵੇਂ ਚੀਜ਼ਾਂ, ਜਰਸੀ ਆ, ਆਮ ਭੈਣ ਭਰਾ ਸਿਆਣੇ ਆ, ਸਾਡੇ ਨਾਲੋਂ ਤੇ ਜ਼ਿਆਦਾ ਸਿਆਣੇ ਭੈਣ ਭਰਾ ਵਾ ਖਰੀਦਣ ਵਾਲੇ ਜਿਹੜੇ ਜ਼ਿਮੀਦਾਰ ਲਾ ਲਓ ਜਾਂ ਕਿੱਦਾਂ ਸਾਡੇ ਭਰਾ ਹੀ ਆ।
ਜੀ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ,
ਤੇ ਇਹ ਆ ਵੀ ਇਹਨੇ ਵੀਹ ਕਿਲੋ ਦੁੱਧ ਕੱਢੀ ਜਾਣਾ ਆਰਾਮ ਨਾਲ, ਬਹੁਤ ਆਰਾਮਦਾਰ, ਅੱਛੀ, ਬਹੁਤ ਵਧੀਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਜਰਸੀ ਸੋਹਣੀ ਆ ਜੀ ਇਹ, ਜਿੰਨੀ ਵੀ ਹੈਗੀ।
ਹਾਂ, ਸੋਹਣੀ ਮਗਰ ਪਿੱਛੇ ਵੱਛੀ ਆ ਜੀ।
ਵੱਛੀ ਵੀ ਬੜੀ ਸੋਹਣੀ ਆ ਇਹਦੀ।
ਹਾਂ,
ਆਹ ਵੇਖੋ, ਜਰਸੀ ਵੱਛੀ ਬਹੁਤ ਸੋਹਣੀ ਆ। ਆਹ ਵੇਖੋ, ਅੱਖ ਚੈੱਕ ਕਰੋ, ਕੰਨ ਕੁੰਨ ਚੰਗੇ ਸੋਹਣੇ ਆ ਇਹਦੇ ਵੀ। ਹਾਂਜੀ, ਦੱਸੋ ਫੇਰ ਇਹਦਾ ਕਿੰਨਾ ਕਰਨਾ ਜੀ?
ਇਹਦਾ ਮੁੱਲ ਪੰਜਾਹ ਹਜ਼ਾਰ ਆ ਜੀ।
ਹਾਂਜੀ, ਫਿਕਸ ਹੀ ਆ ਕਿ ਹੈਗਾ ਥੋੜਾ ਬਹੁਤਾ ਕਸਰ?
ਨਹੀਂ, ਇਹਦੇ ਵਿੱਚੋਂ ਲੈਸ ਹੋਊਗਾ ਜੀ।
ਥੋੜਾ ਬਹੁਤਾ।
ਹਾਂ ਜੀ, ਜ਼ਰੂਰ ਹੋਊਗਾ।
ਠੀਕ ਆ, ਫੋਨ ਕਰ ਲੈ ਕੋਈ।
ਹਾਂਜੀ ਹਾਂਜੀ, ਪੰਤਾਲੀ ਹਜ਼ਾਰ ਹੀ ਦੇ ਦਾਂਗੇ ਜੀ।
ਪੰਤਾਲੀ ਹਜ਼ਾਰ ਦੀ।
ਪੰਤਾਲੀ ਚੋਂ ਵੀ ਮਾਨਤਾਨ ਥੋੜਾ ਬੜਾ ਕਰਾਂਗੇ।
ਬਾਕੀ ਫੋਨ ਕਰੇ ਜਿਹਨੂੰ ਵੀ ਪਸੰਦ ਹੋਵੇ, ਮੋੜਨਾ ਨਹੀਂਗਾ।
ਹਾਂ, ਜੇ ਇਹਨੂੰ ਫੋਨ ਕਰੇ ਮੇਰਾ ਭਰਾ, ਨਹੀਂ ਮੋੜਨਾ ਨਹੀਂ ਜੀ, ਮੋੜਦੇ ਨਹੀਂ।
ਠੀਕ ਹੈ
ਮੈਂ ਪਹਿਲਾਂ ਤੁਹਾਨੂੰ ਪਤਾ ਸੱਤ ਗਾਈਆਂ ਉਧਰ ਤੋਂ ਪਾਈਆਂ ਤੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਵੇਚਤੀਆਂ।
ਜੀ ਜੀ ਜੀ
ਤੇ ਭੈਣ ਭਰਾ ਆਪਣੀ ਜਿਹੜੀ ਮਰਜ਼ੀ ਮੁਤਾਬਕ ਆਪਣੇ ਤਸੱਲੀ ਕਰਕੇ ਫੇਰ ਖੜਨ।
ਜੀ,
ਹਾਂਜੀ, ਇਹ ਆ ਵੀ ਸੱਚਾਈ ਦੇ ਹਮੇਸ਼ਾ ਹੀ ਮਹਾਰਾਜ ਕਿਰਪਾ ਕਰਦਾ।
ਬਿਲਕੁਲ
ਤੇ ਚਲੋ ਆਪਣੇ ਵੱਲੋਂ ਬਹੁਤਾ ਵੀ ਆਪਾਂ ਕੀ ਕਹੀਏ ਵੀ ਬਹੁਤੇ ਸੱਚੇ ਨਹੀਂ, ਜੇ ਪ੍ਰਮਾਤਮਾ ਹੀ ਕਰੇ ਤਾਂ ਫੇਰ ਹੀ ਬਖਸ਼ਿਸ਼ਾਂ ਹੁੰਦੀਆਂ।
ਜੀ, ਬਿ- ਬਿਲਕੁਲ ਬਿਲਕੁਲ ਜੀ।
ਹਾਂਜੀ, ਇਹ ਆ ਵੀ ਮਾਲ ਸਾਡਾ ਸਾਫ ਸੁਥਰਾ ਵਾ, ਤੇ ਆਓ ਭੈਣ ਭਰਾ ਕੋਈ ਵੇਖੋ, ਦਰਸ਼ਨ ਕਰੋ ਤੇ ਜਿਹੜੀ ਜੀ ਕਰਦਾ ਆਪਣੇ ਲਈ।
ਠੀਕ ਹੈ, ਜਿਹੜੀ ਪਸੰਦ ਆਉਂਦੀ ਲੈ ਜਾਓ।
ਹਾਂਜੀ
ਠੀਕ ਹੈ ਜੀ, ਸਹੀ ਆ। ਤੇ ਆਹੀ ਸੱਤ ਪਸ਼ੂ ਆ ਜੀ। ਇੱਧਰ ਦੋ ਜਰਸੀਆਂ ਤੇ ਇੱਧਰ ਵੀ ਜਰਸੀਆਂ ਹੀ ਆ ਤੇ ਬਹੁਤ ਸੋਹਣੀਆਂ ਜੀ। ਹਾਂਜੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ, ਤਸੱਲੀ ਕਰਕੇ ਲੈ ਕੇ ਜਾਇਓ ਜੀ।
ਹਾਂਜੀ। ਆ ਚੱਲ।
ਧੰਨਵਾਦ ਜੀ।